ਵਿਰੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਥਾਣਾ ਧਾਰੀਵਾਲ ਲਗਾਤਾਰ ਹੀ ਨ- ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤੀ ਜਾ ਰਹੀ ਹੈ। ਹੁਣ ਕਿਹੜੇ ਕਿਹੜੇ ਨਸ਼ਾ ਤਸਕਰ ਗ੍ਰਿਫਤਾਰ ਕੀਤੇ?
ਹਾਂਜੀ, ਧਾਰੀਵਾਲ 'ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ ਵੀ ਜਿਹੜੇ ਸਾਡੇ ਸੀਗੇ ਇੱਥੇ ਇੱਕ ਹੀ ਰਾਮਸੀ ਹੈ ਤਰੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਅਹ, ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ ਅਠਾਈ ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫ I number ਤਰੇਹਠ ਜਿਹੜੀ ਆ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋ- ਗੋਪੀ ਹੈ ਕੰਗਾ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨਡੀਪੀਐਸ ਦੇ, ਉਹਨੂੰ ਵੀ ਕੱਲ ਅਰੈਸਟ ਕੀਤਾ ਹੈ। ਚੌਂਹਠ ਨੰਬਰ ਐਫ ਆਈ ਆਰ ਜਿਹੜੀ ਉੱਤੇ ਦਰਜ ਕੀਤੀ ਹੈ, ਪੰਦਰਾਂ ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸਐਚਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ ਗੁਰਦਾਸਪੁਰ ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ ਜਿਹੜਾ ਉਹ ਕਾਬੂ ਕੀਤਾ।
ਇਹ ਹੀਰਾ ਸਿੰਘ ਨੂੰ ਫੜਿਆ ਵਾ, ਉੱਤੇ ਅੱਗੇ ਵੀ ਮਾਮਲੇ ਦਰਜ ਹੈਗੇ?
ਹੀਰਾ ਸਿੰਘ ਤੇ ਹੈਗਾ ਐਨਡੀਪੀਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹੜੀ ਨਾਲ ਲੜਕੀ ਫੜੀ ਹੈ ਜੀ, ਉਹ ਪਹਿਲਾਂ ਵੀ ਇਹੋ ਕੰਮ ਕਰਦੀ ਸੀ?
ਉਹ ਜਿਹੜੀ ਲੜਕੀ ਆ ਉਹ ਸਦਰ ਗੁਰਦਾਸਪੁਰ ਹੈ, ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰ ਰਹੇ ਆ ਜੀ।
ਇਹ ਕਿੱਥੋਂ ਲਿਆ ਕੇ ਵੇਚਦੇ, ਕਿਸ ਤਰ੍ਹਾਂ ਕਰਦੇ ਨੇ ਕੋਈ?
ਹਾਂ, ਇਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਆ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਉਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਕੋਸ਼ਿਸ਼।
ਸਰ, ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਇਲਾਕਾ ਨਿਵਾਸੀਆਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਕੋਈ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਹ ਇਲਾਕਾ ਵਾਸੀਆਂ ਨੂੰ ਇਹ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ।